ਉਹ ਨਹੀਂ, ਐਸਾ ਕੁਝ ਨਹੀਂ ਹੈ। ਮੇਰੀ ਡਿਊਟੀ ਬਤੌਰ ਸਪੀਕਰ ਲਾਈ ਹੋਈ ਹੈ ਪਾਰਟੀ ਨੇ ਔਰ ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਹਮੇਸ਼ਾ ਕਿ ਮੇਰੀ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ, ਮੈਂ ਉਹਨੂੰ ਚੰਗੀ ਤਰ੍ਹਾਂ ਨਿਭਾਵਾਂ, ਤਨਦੇਹੀ ਨਾਲ ਨਿਭਾਵਾਂ। ਮੈਂ ਖੁਸ਼ ਹਾਂ, ਬਾਕੀ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ।
ਯਾਰ, ਤੁਸੀਂ ਪੱਤਰਕਾਰ ਹੋ, ਖਬਰ ਤੇ ਅਫਵਾਹ ਦੇ ਵਿੱਚ ਬਹੁਤ ਫਰਕ ਹੁੰਦਾ। ਤੁਸੀਂ ਉਹਦਾ ਡਿਫਰੈਂਸ਼ੀਏਟ ਕਰਨਾ, ਇਹੀ ਤੋਂ ਡਿਊਟੀ ਹੈ ਤੁਹਾਡੀ ਜਰਨਲਿਸਟ ਦੀ। ਤੁਸੀਂ ਭਰਾ ਹੋ ਮੇਰੇ, ਤੁਸੀਂ ਪਿਆਰ ਕਰਦੇ ਹੋ, ਖਬਰ ਔਰ ਅਫਵਾਹ ਦੇ ਵਿੱਚ ਫਰਕ ਬਣਾ ਕੇ ਰੱਖਿਆ ਕਰੋ ਜੀ। ਨਹੀਂ, ਕੋਈ ਹੈ ਹੀ ਨਹੀਂ, ਕੋਈ ਸਵਾਲ ਹੀ ਨਹੀਂ ਹੈ, ਗੱਲ ਹੀ ਨਹੀਂ।
ਸੰਧਵਾਂ ਸਾਹਿਬ, ਵੈਸੇ ਚਾਹੇ ਅਫਵਾਹ ਹੀ ਆ, ਪਰ ਲੋਕਾਂ 'ਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਨਹੀਂ, ਤਾਂ ਹਰੇਕ ਬੰਦਾ ਜਿਹਨੂੰ ਪਿਆਰ ਕਰਦਾ ਉਹ ਕਰਦਾ ਹੀ ਹੈ, ਲੇਕਿਨ ਇਹ ਤਾਂ ਪਾਰਟੀ ਦੀ ਗੱਲ ਹੁੰਦੀ ਹੈ ਨਾ ਜੀ। ਪਾਰਟੀ ਨੇ ਮੈਨੂੰ ਜਿਹੜੀ ਡਿਊਟੀ ਲਾਈ ਹੈ, ਮੈਂ ਖੁਸ਼ ਹਾਂ।
ਕੀ ਲੱਗਦਾ ਕਿ ਦੁਬਾਰਾ
ਦੇਖੋ, ਇਹ ਹਾਈਪੋਥੈਟੀਕਲ ਕੁਐਸਚਨ।
ਥੋੜੇ ਚਿਰ ਬਾਅਦ ਭਾਅ ਖੁੱਲਣ ਲੱਗੇ ਸੀਗੇ।
ਵਾਹਿਗੁਰੂ ਵਾਹਿਗੁਰੂ।
ਉਹ ਨਹੀਂ, ਐਸਾ ਕੁਝ ਨਹੀਂ ਹੈ। ਮੇਰੀ ਡਿਊਟੀ ਬਤੌਰ ਸਪੀਕਰ ਲਾਈ ਹੋਈ ਹੈ ਪਾਰਟੀ ਨੇ ਔਰ ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਹਮੇਸ਼ਾ ਕਿ ਮੇਰੀ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ, ਮੈਂ ਉਹਨੂੰ ਚੰਗੀ ਤਰ੍ਹਾਂ ਨਿਭਾਵਾਂ, ਤਨਦੇਹੀ ਨਾਲ ਨਿਭਾਵਾਂ। ਮੈਂ ਖੁਸ਼ ਹਾਂ, ਬਾਕੀ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ।
ਯਾਰ, ਤੁਸੀਂ ਪੱਤਰਕਾਰ ਹੋ, ਖਬਰ ਤੇ ਅਫਵਾਹ ਦੇ ਵਿੱਚ ਬਹੁਤ ਫਰਕ ਹੁੰਦਾ। ਤੁਸੀਂ ਉਹਦਾ ਡਿਫਰੈਂਸ਼ੀਏਟ ਕਰਨਾ, ਇਹੀ ਤੋਂ ਡਿਊਟੀ ਹੈ ਤੁਹਾਡੀ ਜਰਨਲਿਸਟ ਦੀ। ਤੁਸੀਂ ਭਰਾ ਹੋ ਮੇਰੇ, ਤੁਸੀਂ ਪਿਆਰ ਕਰਦੇ ਹੋ, ਖਬਰ ਔਰ ਅਫਵਾਹ ਦੇ ਵਿੱਚ ਫਰਕ ਬਣਾ ਕੇ ਰੱਖਿਆ ਕਰੋ ਜੀ। ਨਹੀਂ, ਕੋਈ ਹੈ ਹੀ ਨਹੀਂ, ਕੋਈ ਸਵਾਲ ਹੀ ਨਹੀਂ ਹੈ, ਗੱਲ ਹੀ ਨਹੀਂ।
ਸੰਧਵਾਂ ਸਾਹਿਬ, ਵੈਸੇ ਚਾਹੇ ਅਫਵਾਹ ਹੀ ਆ, ਪਰ ਲੋਕਾਂ 'ਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਨਹੀਂ, ਤਾਂ ਹਰੇਕ ਬੰਦਾ ਜਿਹਨੂੰ ਪਿਆਰ ਕਰਦਾ ਉਹ ਕਰਦਾ ਹੀ ਹੈ, ਲੇਕਿਨ ਇਹ ਤਾਂ ਪਾਰਟੀ ਦੀ ਗੱਲ ਹੁੰਦੀ ਹੈ ਨਾ ਜੀ। ਪਾਰਟੀ ਨੇ ਮੈਨੂੰ ਜਿਹੜੀ ਡਿਊਟੀ ਲਾਈ ਹੈ, ਮੈਂ ਖੁਸ਼ ਹਾਂ।
ਕੀ ਲੱਗਦਾ ਕਿ ਦੁਬਾਰਾ
ਦੇਖੋ, ਇਹ ਹਾਈਪੋਥੈਟੀਕਲ ਕੁਐਸਚਨ।
ਥੋੜੇ ਚਿਰ ਬਾਅਦ ਭਾਅ ਖੁੱਲਣ ਲੱਗੇ ਸੀਗੇ।
ਵਾਹਿਗੁਰੂ ਵਾਹਿਗੁਰੂ।